ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਨਮਸਕਾਰ ਕਹਿੰਦਾ। ਇਹ ਸਾਡੇ ਮੈਂ ਜੀ ਸੀਆਰਪੀ, ਮੈਂ ਯਸ਼ਪਾਲ ਥਾਪਾ, ਸੀਆਰਪੀਐਫ ਸੇ ਐਜ਼ ਕਮਾਂਡੈਂਟ ਰਿਟਾਇਰ ਹੋਇਆ ਔਰ ਇਹ ਅਸੀਂ ਆਪਾਂ ਖੋਲ੍ਹਿਆ CSC centre, common service centre। ਇਹ ਹੈ ਜੇ ਰੋਡ, ਲੱਕੀ ਪੈਲੇਸ ਕੇ ਪਾਸ ਬਿਲਕੁਲ। ਇਹਦੇ ਵਿੱਚ ਜਿਤਨੇ ਵੀ ਸੈਂਟਰ ਗਵਰਨਮੈਂਟ ਦੀ ਆ ਜਾਂ ਪੰਜਾਬ ਗਵਰਨਮੈਂਟ ਦੀਆਂ ਜੋ ਵੀ ਸਕੀਮ ਹੈ, ਇੱਕ ਤੇ ਉਹਨਾਂ ਨੂੰ ਪ੍ਰਮੋਟ ਕੀਤਾ ਜਾਂਦਾ ਇਸ ਡਿਪਾਰਟਮੈਂਟ ਵੱਲੋਂ ਵੀ, ਜੋ ਸੀਐਸਸੀ ਸੈਂਟਰ ਦੇ ਵਿੱਚ ਹੈ। ਉਹਦੇ ਵਿੱਚ ਬਹੁਤ ਸਾਰੇ ਜਿੱਦਾਂ ਆਪਣੇ ਕਿਸਾਨਾਂ ਦੇ ਮਿਲਦੇ ਆ ਲੋਨ ਵਗੈਰਾ ਹੈ, ਇਹਨਾਂ ਦੀ ਰਜਿਸਟ੍ਰੇਸ਼ਨ ਕਰਨੀ ਹੈ, ਕੇਵਾਈਸੀ ਕਰਨੀ ਹੈ, ਈਵਨ ਕਿ ਜੋ ਪੈਨਸ਼ਨਰ ਹੈ, ਪੈਨਸ਼ਨਰਾਂ ਨੂੰ ਪੈਨਸ਼ਨ ਵਗੈਰਾ ਵੀ ਆਵੇ ਬਾਇਓਮੈਟ੍ਰਿਕ ਦੇ ਨਾਲ ਕੱਢ ਕੇ ਦਿੰਦੇ ਆ। ਇਹਦੇ ਤੋਂ ਇਲਾਵਾ ਜੀ ਸੀਐਸਸੀ ਸੈਂਟਰ ਦੇ ਇਲਾਵਾ ਬਹੁਤ ਸਾਰੀਆਂ ਹੋਰ ਵੀ ਸਰਵਿਸ ਹੈ, ਜਿਸ ਤਰ੍ਹਾਂ PAN card, Aadhaar card, voter card, driving licence, insurance, pollution, ਇਹ ਸਾਰੇ ਬੱਚਿਆਂ ਦੇ ਸਰਟੀਫਿਕੇਟ, ਇਨਕਮ ਸਰਟੀਫਿਕੇਟ ਜਾਂ ਆਨਲਾਈਨ ਸਰਵਿਸ ਜਾਂ ਡਾਕੂਮੈਂਟੇਸ਼ਨ, ਕੋਈ ਵੀ ਡਾਕੂਮੈਂਟ ਹੈ ਉਹਦੀ ਕਰੈਕਸ਼ਨ ਵਗੈਰਾ। ਇਹ ਕੋਸ਼ਿਸ਼ ਕਰਦੇ ਹਾਂ ਆਪਾਂ ਜੋ ਸਹੀ ਤਰੀਕੇ ਨਾਲ ਔਰ ਜੈਨੂਅਨ ਰੇਟ ਤੇ ਜੀ ਉਹ ਕੀਤੀ ਜਾਵੇ। ਫਰਕ ਮੈਂ ਇਹ ਨਹੀਂ ਕਹਿ ਸਕਦਾ ਜ਼ਿਆਦਾ, ਬਟ ਕਹਿਣ ਦਾ ਮਤਲਬ ਹਰ ਇੱਕ ਦਾ ਆਪਣਾ ਏਮ ਹੁੰਦਾ। ਸਾਡਾ ਏਮ ਕੋਈ ਪੈਸਾ ਕਮਾਉਣਾ ਜਾਂ ਬਿਜ਼ਨਸ ਵਾਸਤੇ ਆਪਾਂ ਨਹੀਂ ਬੈਠੇ। ਐਜ ਏ ਰਿਟਾਇਰਮੈਂਟ ਹੋਣ ਕੇ ਬਾਅਦ ਪੈਨਸ਼ਨ ਵਗੈਰਾ ਮਿਲ ਰਹੀ ਹੈ, ਨਾ ਹੀ ਸਾਡੇ ਉੱਪਰ ਕੋਈ ਇਸ ਤਰ੍ਹਾਂ ਦਾ ਕੋਈ ਬੋਝ ਹੈ ਕਿ ਆਪਾਂ ਪੈਸੇ ਦੇ ਲਾਲਚ ਲਈ ਕੁਝ ਗਲਤ ਕੰਮ ਕਰੀਏ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਜੋ ਕਸਟਮਰ ਆਉਂਦਾ ਹੈ, ਉਹਨੂੰ ਪ੍ਰੋਪਰ ਸੇਵਾ ਦਿੱਤੀ ਜਾਵੇ, ਉਹਦੀ ਸੈਟਿਸਫੈਕਸ਼ਨ ਪੂਰੀ ਹੋ ਜਾਏ। ਬਹੁਤ ਸਾਰੀ ਚੀਜ਼ਾਂ ਉਹਨਾਂ ਨੂੰ ਅਣਜਾਣੇ 'ਚ ਪਤਾ ਨਹੀਂ ਹੁੰਦਾ, ਲੋਕ ਗੋਲਮੋਲ ਕਰਕੇ ਕੰਮ ਕਰ ਦਿੰਦੇ ਆ। ਆਪਾਂ ਜੋ ਵੀ ਕੰਮ ਕਰਦੇ ਹਾਂ, ਸਹੀ ਤਰੀਕੇ ਨਾਲ ਕਰਨੇ ਆ, ਨਹੀਂ ਹੋਗਾ ਤਾਂ ਕਲੀਅਰ ਕਹਿ ਦਾਂਗੇ ਨਹੀਂ ਹੋਣਾ ਜਾਂ ਸਹੀ ਗਾਈਡ ਕਰਾਂਗੇ। ਇਸ ਕਰਕੇ ਔਰ ਰੇਟ ਵਿੱਚ ਵੀ ਬਹੁਤ ਜੈਨੂਅਨ ਰੇਟ ਹੈ। ਰੇਟ ਦਾ ਮਤਲਬ ਕਿ ਆਪਣਾ ਜੋ ਖਰਚ ਵਗੈਰਾ ਹੈ ਨਾਰਮਲ ਉਹੀ ਉਨਾ ਹੀ ਲਈਦਾ, ਕੋਈ ਫਾਲਤੂ ਕਿਸੇ ਤਰ੍ਹਾਂ ਦਾ ਕਿਸੇ ਤੇ ਲੋਡ ਨਹੀਂ ਪੈਂਦੀ। ਇਸ ਤੋਂ ਪਹਿਲੇ ਕਿ ਗੁਰਦਾਸਪੁਰ ਦਾ ਸ਼ਹਿਰ ਵਿੱਚ ਡਿਜੀਟਲ ਮਾਰਕੀਟਿੰਗ ਦਾ ਕੰਮ ਜਾਂ ਇਸ ਤਰ੍ਹਾਂ ਦਾ ਨਹੀਂ ਸੀਗਾ, ਤੇ ਮੇਰਾ ਬੇਟਾ ਜੋ ਹੈ, ਇਹ ਬੇਟੇ ਨੇ ਵੀ ਆਪਣੇ ਡਿਜੀਟਲ ਮਾਰਕੀਟਿੰਗ ਵਿੱਚ ਆਪਣੇ ਕੋਰਸ ਕੀਤਾ ਵੀ, ਜੌਬ ਵੀ ਕਰ ਰਿਹਾ। ਉਹਨੂੰ ਦੇਖਦੇ ਹੋਏ ਕਿ ਡਿਜੀਟਲ ਮਾਰਕੀਟ ਵਿੱਚ ਵੀ ਕੋਸ਼ਿਸ਼ ਕਰ ਰਿਹਾ ਕਿ ਜੇ ਕਿਸੇ ਵੀ ਤਰ੍ਹਾਂ ਦਾ ਕਿਸੇ ਦੀ ਕੋਈ ਸਮੱਸਿਆ ਹੈ, ਜਿੱਦਾਂ ਐਡਵਰਟਾਈਜ਼ਮੈਂਟ ਹੈ, ਸੋਸ਼ਲ ਮੀਡੀਆ ਕੋ ਹੈਂਡਲ ਨਹੀਂ ਕਰ ਪਾ ਰਹੇ, तो ਸੋਸ਼ਲ ਮੀਡੀਆ ਕੋ ਹੈਂਡਲ ਕਰਨਾ, ਐਡਵਰਟਾਈਜ਼ਮੈਂਟ ਕਿਸ ਤਰ੍ਹਾਂ ਦੇਣਾ ਹੈ, ਉਹ ਸਭ ਚੀਜ਼ਾਂ ਵੀ ਉਹ ਹੈ ਨਾਲ ਨਾਲ ਉਹ ਵੀ ਕਰਦੇ ਨੇ। ਇਸ ਤੋਂ ਇਲਾਵਾ ਜੋ ਵੀ ਹੈ ਆਪਣੇ ਸੀਐਸਸੀ ਸੈਂਟਰ, ਮੈਂ ਕਹਿੰਦਾ ਕਿ ਆਪਕੋ ਜੋ ਵੀ ਆਨਲਾਈਨ ਸਰਵਿਸ ਹੈ, ਮੈਕਸਿਮਮ ਅੱਜ ਕੱਲ੍ਹ ਆਨਲਾਈਨ, ਠੀਕ ਹੈ। ਇਹਦੇ ਨਾਲ ਨਾਲ ਆਪਾਂ ਰਿਟਾਇਰਮੈਂਟ ਹੋਣ ਤੋਂ ਪਹਿਲਾਂ, ਪਹਿਲੇ ਮਨ ਵਿੱਚ ਇਹ ਸੀਗਾ ਕਿ ਆਪਾਂ ਰਿਟਾਇਰ ਹੋਣ ਤੋਂ ਬਾਅਦ 'ਚ ਕੁਛ ਨਾ ਕੁਛ ਇਸ ਤਰ੍ਹਾਂ ਕੰਮ ਕरें ਜੋ ਸਮਾਜ ਸੇਵਾ ਹੈ, ਜੋ ਕਿ ਆਪਾਂ ਜੌਬ ਦੇ ਵਿੱਚ ਰਹਿੰਦੇ ਹੋਏ ਵੀ ਕੋਸ਼ਿਸ਼ ਕੀਤੀ ਗਈ। ਤੇ ਉਹਦੇ ਕਰਕੇ ਆਪਾਂ ਇਹ ਸੈਂਟਰ ਖੋਲ੍ਹਿਆ। ਸੈਂਟਰ ਦੇ ਕਰਕੇ ਇੱਕ ਆਫਿਸ ਟਾਈਪ ਬਣ ਗਿਆ, ਜਿਹਦੇ ਕਰਕੇ ਆਪਾਂ ਜੋ ਹਮਾਰੇ ਗੁਰਦਾਸਪੁਰ ਪੰਜਾਬ ਦੇ ਜੋ ਤਿੰਨ ਚਾਰ ਡਿਸਟ੍ਰਿਕਟ ਹੈ, ਗੁਰਦਾਸਪੁਰ, ਪਠਾਨਕੋਟ, ਬਟਾਲਾ, ਹੁਸ਼ਿਆਰਪੁਰ, ਇਹਦੇ ਵਿੱਚ।
ਜੋ Ex Central Armed Police Force Personnel Welfare Association ਇੱਕ ਟੀਮ ਬਣੀ ਹੋਈ ਹੈ, ਜਿਹਦੇ ਸਾਡੇ ਚੀਫ ਨਿਰਮਲ ਸਿੰਘ ਮਾਨ ਹੈ, ਉਹ ਵੀ ਉਹ ਸਿਹਤ ਕੇ ਕਾਰਨ ਨਹੀਂ ਹੈ, ਤੇ ਉਸ ਤੋਂ ਬਾਅਦ ਮੇਰੇ ਕੋਲ ਐਜ ਐਗਜ਼ੀਕਿਊਟਿਵ ਚੇਅਰਮੈਨ ਦੀ ਮੈਂ ਇੱਕ ਡਿਊਟੀ ਕਰ ਰਿਹਾ ਔਰ ਕੋਸ਼ਿਸ਼ ਕਰ ਰਿਹਾ ਸਾਡੀਆਂ ਅਲੱਗ-ਅਲੱਗ ਜੋ ਟੀਮਾਂ ਹੈ, ਜਿਸ ਤਰ੍ਹਾਂ ਹੁਣ ਪਿੱਛੇ ਬਾੜ੍ਹ ਦੇ ਟਾਈਮ ਕੁਛ ਇਸ ਤਰ੍ਹਾਂ ਕਿ ਸਾਡੀਆਂ ਅਲੱਗ-ਅਲੱਗ ਟੀਮਾਂ ਅਲੱਗ-ਅਲੱਗ ਏਰੀਏ ਦੇ ਵਿੱਚ ਬਾੜ੍ਹ ਪੀੜਤਾਂ ਦੀ ਵੀ ਬਹੁਤ ਮਦਦ ਕੀਤੀ ਗਈ ਹੈ। ਕੁਛ ਇੱਕ ਟੀਮ ਜਿਸ ਤਰ੍ਹਾਂ ਪਿੱਛੇ ਘੋਨੇਵਾਲ ਗਏ ਸੀ, ਕੁਛ ਆਪਣੀਆਂ ਟੀਮਾਂ ਇੱਧਰ ਤਾਰਾਗੜ੍ਹ ਸਾਈਡ ਤੇ ਅੱਗੇ ਚਲੇ ਜਾਣ, ਆਪਣੇ ਕੋਹਲੀਆਂ ਹੈ, ਮਕੌੜਾ ਪੱਤਨ ਹੈ, ਮਕੌੜਾ ਪੱਤਨ ਤੋਂ ਪਾਰ ਤਿੰਨ ਚਾਰ ਪਿੰਡ ਹੈ, ਉਹਨਾਂ ਪਿੰਡਾਂ ਵਿੱਚ ਵੀ ਸਾਡੇ ਆਪਣੇ ਟੀਮ ਦੇ ਜੋ ਵੀ ਮੈਂਬਰ ਹੈ, ਇਹਨਾਂ ਨੇ ਕੁਛ ਆਪਣੇ ਕੋਲ ਪੈ ਕੇ ਕੁਛ ਪੈਸਾ ਪਾ ਕੇ ਇਕੱਠਾ ਕਰਕੇ ਕੁਛ ਆਪਣੇ ਐਸੋਸੀਏਸ਼ਨ ਵੱਲੋਂ ਇਹਨਾਂ ਨੂੰ ਰਾਸ਼ਨ ਵਗੈਰਾ ਜਾਂ ਜ਼ਰੂਰਤਮੰਦ ਜੋ ਚੀਜ਼ਾਂ ਸੀ ਉਹ ਵੀ ਵੰਡੀਆਂ ਗਈਆਂ, ਮੈਡੀਸਨ ਵੀ ਵੰਡੀਆਂ ਗਈਆਂ। ਇਹ ਤੋਂ ਇਲਾਵਾ ਕੁਛ ਦਿੱਲੀ ਤੋਂ ਟੀਮਾਂ ਆਉਂਦੀਆਂ ਜਾਂ ਕਿਤੇ ਬਾਹਰ ਸੇ ਵੀ ਟੀਮਾਂ ਆਉਂਦੀਆਂ, ਉਹਨਾਂ ਨੂੰ ਅਗਰ ਗਾਈਡ ਕਰਨਾ, ਉਹਨਾਂ ਨੂੰ ਕਿੱਥੇ ਕੀ ਜ਼ਰੂਰਤ ਹੈ, ਕਿੱਧਰ ਜਾਣਾ ਚਾਹੀਦਾ, ਉਹਨਾਂ ਨੂੰ ਵੀ ਅਸਿਸਟ ਕਰਕੇ ਸੈਕਟਰ ਹੈੱਡਕੁਆਟਰ BSF ਦੀ ਮਦਦ ਦੇ ਨਾਲ ਆਪਾਂ ਉਹਨਾਂ ਨੂੰ ਵੀ ਕਵਰ ਕੀਤਾ। ਔਰ ਕੋਸ਼ਿਸ਼ ਇਹੀ ਹੈ ਕਿ अच्छे से अच्छा लोगों की ਪਬਲਿਕ ਜੋ ਸੇਵਾ ਕੀਤੀ ਜਾਵੇ। ਜਿਸ ਤਰ੍ਹਾਂ ਹੁਣ ਅੱਗੇ ਫਿਰ ਪਲਾਨਿੰਗ ਵੀ ਨਵੰਬਰ ਦਸੰਬਰ ਵਿੱਚ ਸਰਦੀਆਂ ਹੋ ਜਾਣੀਆਂ, ਕੁਛ ਕੰਬਲ ਵਗੈਰਾ ਵੰਡਾਂਗੇ, ਕੁਛ ਦਵਾਈਆਂ ਦੀ ਜ਼ਰੂਰਤ ਪਈ ਤਾਂ ਉਹ ਵੀ ਕਰਾਂਗੇ। ਬਿਲਕੁਲ ਸਰਵਿਸ ਦੇ ਰਹੇ ਹਾਂ। ਸਾਡਾ ਇਹ ਐਸੋਸੀਏਸ਼ਨ ਦਾ ਮਤਲਬ ਹੀ ਹੈ ਜੀ, ਇਹ 'ਚ CRPF ਨਹੀਂ ਇਕੱਲੇ, ਐਸੋਸੀਏਸ਼ਨ ਸਾਡੀ Central Armed Police Force Personnel ਹੈ, ਜਿਹਦੇ ਵਿੱਚ CRP, BSF, ITBP, CISF, Assam Rifle ਸਾਰੇ ਹੈ। ਕੁਆਟਰਲੀ ਸਾਡੀ ਕੁਆਟਰਲੀ 3 ਮਹੀਨੇ ਬਾਅਦ ਇੱਕ ਕੁਆਟਰਲੀ ਮੀਟਿੰਗ ਹੁੰਦੀ ਹੈ, ਜੋ ਸੈਕਟਰ ਹੈੱਡਕੁਆਟਰ ਗੁਰਦਾਸਪੁਰ ਹੁੰਦੀ ਹੈ। ਉਹਦੇ ਵਿੱਚ ਸਾਰੇ ਰਿਟਾਇਰੀ ਪਰਸਨਲ ਆਉਂਦੇ ਆ, ਉਹਦੇ ਵਿਡੋਜ਼ ਵੀ ਆਉਂਦੀ ਹੈ, ਈਵਨ ਕਿ ਜਿਹਦੀ ਕੋਈ ਸਮੱਸਿਆ ਬੱਚੇ ਵਗੈਰਾ ਵੀ ਆਉਂਦੇ ਆ, ਉਹਨਾਂ ਦੀ ਸਭ ਸਮੱਸਿਆ ਸੁਣੀ ਜਾਂਦੀ ਹੈ, ਉਹਨਾਂ ਦਾ ਸਮਾਧਾਨ ਕੀਤਾ ਜਾਂਦਾ। ਔਰ ਕਿਸੇ ਦੀ ਕੋਈ ਦਿੱਕਤ ਹੁੰਦੀ ਹੈ, ਉਹਨੂੰ ਪੂਰਾ ਔਨ the spot ਵੀ ਕੀਤਾ ਜਾਂਦਾ। ਅਗਰ ਨਹੀਂ ਹੋ ਤਾਂ ਜਿੱਥੇ ਵੀ ਉਹਦੀ ਕੋਈ ਪ੍ਰੋਬਲਮ ਆਈ, ਉਹਨੂੰ ਅਪਰੋਚ ਕਰਕੇ ਉਹਦੀ ਜਿਹੜਾ ਸਮੱਸਿਆ ਦਾ ਹੱਲ ਕੀਤਾ ਜਾਂਦਾ। ਇਲਾਕਾ ਨਿਵਾਸੀਆਂ ਨੂੰ ਮੈਂ ਇਹੀ ਕਹਾਂਗਾ ਕਿ ਕੋਸ਼ਿਸ਼ ਕਰੋ, ਅੱਛਾ ਕੰਮ ਕਰੋ। ਅਗਰ ਜਿੱਥੇ ਵੀ ਮੌਕਾ ਲੱਗਦਾ ਹੈ, ਆਪ ਪਬਲਿਕ ਦੀ ਸੇਵਾ ਕਰ ਸਕਦੇ ਹੋ ਤਾਂ ਕਰਨਾ ਚਾਹੀਏ, ਇਮਾਨਦਾਰੀ ਨਾਲ ਕੰਮ ਕਰਨਾ ਚਾਹੀਏ। ਆਪਾਂ ਵੀ ਇਸ ਤਰ੍ਹਾਂ ਕੋਸ਼ਿਸ਼ ਕਰਦੇ ਹਾਂ, ਸੋਸ਼ਲ ਵੈਲਫੇਅਰ ਦਾ ਕੰਮ ਕਰਨਾ ਚਾਹੀਏ।